ਪਿਛਲੇ ਦਿਨੀਂ ਸਾਡੇ ਧਨੌਲਾ ਦੇ ਰਜਿੰਦਰ ਕੁਮਾਰ ਪੋਪੀ ਜੀ ਦੇ ਘਰ ਵਿਖੇ ਚੋਰੀ ਹੋ ਗਈ ਸੀ, ਜਿਸ ਵਿੱਚ ਚੋਰਾਂ ਵੱਲੋਂ ਉਹਨਾਂ ਦੇ ਘਰ ਵਿੱਚੋਂ ਬਹੁਤ ਕੀਮਤੀ ਸਮਾਨ, ਸੋਨਾ, ਚਾਂਦੀ, ਨਗਦੀ ਅਤੇ ਹੋਰ ਸਮਾਨ ਚੁੱਕ ਕੇ ਲੈ ਗਏ ਸਨ। ਇਸ ਵਿੱਚ ਧਨੌਲਾ ਪੁਲਿਸ ਵੱਲੋਂ ਬੜੀ ਹੀ ਮੁਸਤੈਦੀ ਨਾਲ ਉਹਨਾਂ ਚੋਰਾਂ ਨੂੰ ਕਾਬੂ ਕਰ ਲਿਆ ਗਿਆ ਹੈ। ਤਾਰੀਫ ਕਰਨੀ ਬਣਦੀ ਹੈ ਧਨੌਲਾ ਪੁਲਿਸ ਦੀ, ਜਿਨ੍ਹਾਂ ਨੇ ਬਹੁਤ ਹੀ ਕਮ ਸਮੇਂ ਦੇ ਵਿੱਚ ਇਹਨਾਂ ਚੋਰਾਂ ਨੂੰ ਪਕੜ ਕੇ ਹਿਰਾਸਤ ਵਿੱਚ ਲੈ ਲਿਆ ਗਿਆ ਅਤੇ ਇਹਨਾਂ ਤੋਂ ਜਿਹੜਾ ਸਾਰਾ ਸਮਾਨ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਹੈ। ਇੱਥੇ ਐਸਐਚਓ ਧਨੌਲਾ ਸਰਦਾਰ ਲਖਵੀਰ ਸਿੰਘ ਵੱਲੋਂ ਬਹੁਤ ਹੀ ਵਧੀਆ ਇੱਕ ਟੀਮ ਬਣਾਈ ਗਈ, ਜਿਸ ਵਿੱਚ ਉਹਨਾਂ ਨੇ ਬਹੁਤ ਹੀ ਜਲਦੀ ਨਾਲ ਅਤੇ ਟੈਕਨੀਕਲ ਤਰੀਕੇ ਨਾਲ ਚੋਰਾਂ ਨੂੰ ਫੜਿਆ ਅਤੇ ਉਹਨਾਂ ਤੋਂ ਸਾਰਾ ਸਮਾਨ ਜਿਹੜਾ ਬਰਾਮਦ ਕਰ ਲਿਆ ਗਿਆ। ਸਾਰੇ ਹੀ ਭੈਣ ਭਰਾਵਾਂ ਨੂੰ ਕਹਿਣਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜਾ ਪੁਲਿਸ ਨੂੰ ਹੌਸਲਾ ਮਿਲ ਸਕੇ ਅਤੇ ਵਾਕਈ ਤਾਰੀਫ ਕਰਨੀ ਬਣਦੀ ਹੈ ਪੁਲਿਸ ਦੀ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਅੱਜ ਰਜਿੰਦਰ ਕੁਮਾਰ ਪੋਪੀ ਜੀ ਦੇ ਘਰ ਵਿੱਚ ਜਿਹੜਾ ਸੋਗ ਕਹਿ ਸਕਦੇ ਹਾਂ ਆਪਾਂ, ਕਿਉਂਕਿ ਮਿਹਨਤ ਦੀ ਕਮਾਈ ਹੁੰਦੀ ਹੈ ਉਹਨਾਂ ਦੀ ਸਾਰੀ ਜ਼ਿੰਦਗੀ ਦੀ, ਉਹ ਉਹਨਾਂ ਨੂੰ ਵਾਪਸ ਕਰ ਦਿੱਤੀ ਗਈ ਹੈ ਅਤੇ ਚੋਰਾਂ ਨੂੰ ਸਲਾਖਾਂ ਦੇ ਪਿੱਛੇ ਕਰ ਦਿੱਤਾ ਗਿਆ। ਇਸ ਲਈ ਵੀਡੀਓ ਨੂੰ ਵੀ ਸ਼ੇਅਰ ਕਰਿਓ ਅਤੇ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਜ਼ਰੂਰ ਕਰਿਓ ਤਾਂ ਜੋ ਪੁਲਿਸ ਦਾ ਜਿਹੜਾ ਹੌਸਲਾ ਹੈ ਉਹ ਵੱਧ ਸਕੇ ਅਤੇ ਚੋਰਾਂ ਨੂੰ ਵੀ ਪਤਾ ਲੱਗ ਸਕੇ ਕਿ ਧਨੌਲੇ ਵਿੱਚ ਚੋਰੀ ਕਰਨੀ ਕਿੰਨੀ ਮੁਸ਼ਕਲ ਹੈ। ਧੰਨਵਾਦ ਜੀ।
ਇਹ ਨਾ ਜੀ ਫਰਵਰੀ ਦੀ 3 ਤੇ 4 ਤਰੀਕ ਦੀ ਮਿਡਨਾਈਟ ਨੂੰ ਚੋਰੀ ਜਿਹੜੀ ਹੋਈ ਸੀਗੀ, ਉਹ ਰਜਿੰਦਰ ਕੁਮਾਰ ਸਨ of Hukam Chand ਵਾਸੀ ਸਬਜ਼ੀ ਮੰਡੀ ਧਨੌਲਾ ਦੇ ਘਰੇ ਹੋਈ ਸੀਗੀ ਜੀ। ਤਿੰਨ ਜਾਣੇ ਅਣਪਛਾਤੇ ਵਿਅਕਤੀ ਸੀ ਜਿਹੜੇ ਉਹਨਾਂ ਨੇ ਕੁਝ ਸੋਨਾ, ਚਾਂਦੀ, ਕੱਪੜੇ ਅਤੇ ਕੈਸ਼ ਜਿਹੜਾ ਸੀਗਾ ਉਹਨਾਂ ਦੇ ਘਰੋਂ ਚੋਰੀ ਕੀਤਾ ਸੀ। ਤੇ ਉਸ ਤੋਂ ਬਾਅਦ ਅਸੀਂ 4 ਤਰੀਕ ਨੂੰ ਇਹਨਾਂ ਦੀ FIR ਦਰਜ ਕੀਤੀ ਸੀ ਚੋਰੀ ਦੀਆਂ ਧਾਰਾਵਾਂ ਤਹਿਤ। ਤੇ ਉਸ ਤੋਂ ਬਾਅਦ ਥਾਣਾ ਧਨੌਲਾ ਦੇ ਮੁਲਾਜ਼ਮ ਹੌਲਦਾਰ ਰਣਜੀਤ ਤੇ ਕਮਲਦੀਪ ਸ਼ਰਮਾ ਤੇ ਲੇਡੀ ਕਾਂਸਟੇਬਲ ਪ੍ਰਨੀਤ ਕੌਰ ਨੇ ਜਿਹੜੀ ਹੈਗੀ ਹੈ ਟੈਕਨੀਕਲ ਅਸਿਸਟੈਂਸ ਲੈ ਕੇ, ਤਕਨੀਕੀ ਜਿਹੜਾ ਸੀਗਾ ਉਹਦੀ ਸਹਾਇਤਾ ਨਾਲ ਕਰਦੇ ਹੋਏ ਤੇ ਕੁਝ ਹਿਊਮਨ ਇੰਟੈਲੀਜੈਂਸ, ਕੁਝ ਮਦਈਆਂ ਦੀ ਮਦਦ ਨਾਲ ਇਹ ਬੰਦੇ ਜਿਹੜੇ ਨੇ ਇਹ ਟਰੇਸ ਕਰ ਲਏ ਸੀਗੇ। ਤੇ ਇਹਨਾਂ ਦੇ ਨਾਮ ਹੈਗੇ ਨੇਗੇ ਸੋਮਾ ਸਿੰਘ ਤੇ ਇਹ ਜਖੇਪਲ ਦਾ ਹੈ, ਸੀਰਾ ਸਿੰਘ ਇਹ ਹੈਗਾ ਭੀਖੀ ਦਾ, ਤੀਸਰਾ ਹੈਗਾ ਜੱਗਾ ਸਿੰਘ, ਇਹ ਵੀ ਭੀਖੀ ਦਾ ਹੈ। ਤਾਂ ਇਹਦੇ ਚੋਂ ਅਸੀਂ ਦੋ ਜਣੇ ਸੋਮਾ ਸਿੰਘ ਤੇ ਸੀਰਾ ਸਿੰਘ ਇਹ 19 ਤਰੀਕ ਨੂੰ ਅਰੈਸਟ ਕਰ ਲਏ ਸੀ। ਅਸੀਂ ਇਹਨਾਂ ਤੋਂ ਜਿਹੜੀ ਹੈਗੀ ਆ ਬਰਾਮਦਗੀ ਤੇ ਜਿਹੜੇ ਮੋਟਰਸਾਈਕਲ ਤੇ ਇਹ ਵਾਰਦਾਤ ਕਰਕੇ ਗਏ ਸੀਗੇ PB09K 3684 Splendor, ਉਹ ਅਸੀਂ ਬਰਾਮਦ ਕਰ ਲਿਆ ਤੇ ਲਗਭਗ ਇਹਨਾਂ ਦਾ ਜਿਹੜਾ ਸੋਨਾ ਤੇ ਚਾਂਦੀ ਉਹ ਅਸੀਂ ਬਰਾਮਦ ਕਰ ਚੁੱਕੇ ਹਾਂ ਜੀ।
ਤੇ ਪਹਿਲੇ ਵੀ ਪਰਚੇ ਹੈਗੇ ਸਰ?
ਹਾਂਜੀ, ਇਹਨਾਂ ਤੇ ਜਿਵੇਂ ਜਿਹੜਾ ਤਾਂ ਸੀਰਾ ਇਹਦੇ ਤਾਂ ਹੈਗੇ, ਸੋਮੇ ਤੇ ਪਹਿਲਾ ਪਰਚਾ ਸੀਗਾ ਜੀ। ਤੇ ਜਿਹੜਾ ਇੱਕ ਜੱਗਾ ਤੀਸਰਾ, ਉਹਦੇ ਤੇ ਚਾਰ ਪਰਚੇ ਹੈਗੇ ਨੇ ਆਲਰੇਡੀ, ਇੱਕ ਚੋਰੀ ਦਾ, ਬਾਕੀ ਤਿੰਨ ਉਹਦੇ NDPS ਦੇ ਨੇਗੇ। ਇਹ ਪਰਚੇ ਇਹਨਾਂ ਤੇ ਹੈਗੇ ਜੀ।
ਧੰਨਵਾਦ।
ਉਹ ਵੀ ਕੀ ਕਹਿਣਾ ਚਾਹੋਗੇ, ਜਿਹੜੀ ਧਨੌਲਾ ਪੁਲਿਸ ਨੇ ਤੁਹਾਡੀ ਸੋਨਾ ਜਿਹੜਾ ਬਰਾਮਦ ਕਰਾਇਆ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਪਿਛਲੇ ਦਿਨੀ ਜੀ ਮੇਰੇ ਘਰ ਚੋਰੀ ਹੋਈ ਸੀ ਜੀ। ਇਹ 4/2/2025 ਨੂੰ ਮੇਰੇ ਘਰ ਚੋਰੀ ਹੋਈ ਸੀ। ਮੈਂ ਇਸ ਦੀ ਰਿਪੋਰਟ ਥਾਣਾ ਧਨੌਲਾ 'ਚ ਦਰਜ ਕਰਵਾਈ ਸੀ। ਸਰਦਾਰ ਲਖਵੀਰ ਸਿੰਘ ਧਨੌਲਾ, ਐਸਐਚਓ ਥਾਣਾ ਧਨੌਲਾ ਅਤੇ ਪੂਰੀ ਟੀਮ ਨੇ ਪੂਰੀ ਕੋਸ਼ਿਸ਼ ਕਰਕੇ ਉਹ ਚੋਰਾਂ ਨੂੰ 5-7 ਦਿਨਾਂ ਦੇ ਵਿੱਚ ਹੀ ਕਾਬੂ ਕਰ ਲਿਆ ਸੀ ਤੇ ਸਾਰਾ ਸਮਾਨ ਉਹਨਾਂ ਤੋਂ ਮੁਕੰਮਲ ਕਰ ਲਿਆ। ਮੈਂ ਐਸਐਚਓ ਥਾਣਾ ਧਨੌਲਾ ਦੀ ਪੂਰੀ ਟੀਮ ਦਾ ਤੇ ਸਰਦਾਰ ਐਸਐਚਓ ਲਖਵੀਰ ਸਿੰਘ ਧਨੌਲਾ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਮੇਰੀ ਚੋਰੀ ਪੂਰੀ ਦੀ ਪੂਰੀ ਬਰਾਮਦ ਕਰਵਾਈ।